ਦੇ ਵਿੱਚ ਜਿਹੜੀ ਟੀਮ ਆ, ਉਹ ਜਗਤਪੁਰ ਦੀ ਟੀਮ ਆ ਤੇ ਦੂਸਰੇ ਪਾਸੇ ਟੀਮ ਜਿਹੜੀ ਆ ਲੈਂਡਮਾਰਕ ਕਬੱਡੀ ਕਲੱਬ ਮਹਿਣਾ ਮੋਗੇ ਜ਼ਿਲ੍ਹੇ ਦੀ। ਲਓ ਸਾਹਮਣੇ ਦੇਖਾਂਗੇ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਈ ਆ। ਇਹ ਆ ਬੇਅੰਤ ਮਹਿਣੇ ਵਾਲੀ, ਆਓ ਮਿਆਣੇ ਵਾਲੀ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਇਧਰਲੀ ਸਾਈਡ ਨਜਮਾ ਏ। ਆਓ ਦੇਖਾਂਗੇ ਮੇਰੇ ਵੀਰੋ, ਨਵੀਂ ਸ਼ਕੀਨਾ ਤੇ ਨਾਲ ਤਾਰਾ ਵਰਗੀਆਂ ਚਾਰ ਖਿਡਾਰਨਾਂ ਏ। ਇਧਰਲੀ ਸਾਈਡ ਮੈਚ ਬੜਾ ਹੀ ਵਧੀਆ ਸ਼ੁਰੂਆਤ ਹੋਈ ਆ, ਹਾਲੇ ਮੈਚ ਦੀ ਸ਼ੁਰੂਆਤ ਹੋਈ ਆ। ਲਓ ਸਾਹਮਣੇ ਕੋਸ਼ਿਸ਼ ਕੀਤੀ ਨਜਮਾ ਨੇ, ਪਰ ਬੇਅੰਤ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦੀ ਹੋਈ।
ਬਹੁਤ ਸੋਹਣੇ ਪੁਆਇੰਟ ਦਾ ਜਿਹੜਾ ਉਹ ਵਾਧਾ ਕਰ ਲਿਆ ਹੈ। ਅਗਲੀ ਕਬੱਡੀ ਫੇਰ ਦੇਖਦੇ ਆ, ਹਲਕੇ ਹਲਕੇ ਕਦਮ ਹੈ, ਚਾਰ ਤਿਆਰ ਹੈ। ਕੌਣ ਕਿਹਦੇ ਨਾਲ ਕਿਹੋ ਜਿਹਾ ਮੁਕਾਬਲਾ ਹੈ, ਸਾਡੀ ਇਹ ਧੀ ਰਾਣੀ ਕਰਦੀ ਹੈ, ਬਾਤ ਬਕਦੀ ਹੈ, ਉੜਦੇ ਪੰਛੀ ਵੀ ਦੇਖਦੇ ਹੋਏ। ਪਰ ਆਹ ਜਿਹੜਾ ਪੁਆਇੰਟ ਹੈ, ਇਹ ਬਹੁਤ ਹੀ ਵਧੀਆ ਹੈ। ਲੈਂਡਮਾਰਕ ਕਬੱਡੀ ਕਲੱਬ ਦੇ ਹਿੱਸੇ ਦੇ ਵਿੱਚ ਇੱਕ ਨੰਬਰ ਦਾ ਵਾਧਾ ਹੋ ਚੁੱਕਾ ਹੈ ਆ।
ਵਧੀਆ ਮੈਚ ਚੱਲ ਰਿਹਾ। ਲਓ ਐਨ ਮੇਰੇ ਵੀਰੋ, ਦਰਸ਼ਕ ਵੀ ਦੇਖ ਲਓ, ਦਰਸ਼ਕਾਂ 'ਚ ਵੀ ਹੁੱਲੇ ਹੁਲਾਰੇ ਆ। ਇਹ ਸੋਚ ਆ ਸਾਡੇ ਪ੍ਰਬੰਧਕਾਂ ਦੀ ਕਿ ਆਪਾਂ ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਉਣਾ ਏ, ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਵਾਂਗੇ। ਲਓ ਸਾਹਮਣੇ ਦੇਖਾਂਗੇ, ਇਧਰਲੀ ਸਾਈਡ ਨੰਬਰ ਮਹਿਣੇ ਦੀ ਟੀਮ ਦਾ ਹੋ ਗਿਆ।
ਔਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਟੀਮ ਜਿਹੜੀ ਮਲੇਸ਼ੀਆ ਦੇ ਵਿੱਚ ਬਹੁਤ ਵਧੀਆ ਖੇਡੀ ਹੈ ਔਰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਬਹੁਤ ਹੀ ਸੋਹਣਾ ਹੈ ਇਸ ਟੀਮ ਦਾ ਜਿਹੜਾ ਹੈ ਔਰ ਕਹਿੰਦੇ ਕਿ ਪ੍ਰਦਰਸ਼ਨ ਹੈ। ਅਗਲੀ ਰੇਡ ਤੇ ਗੱਲ ਮੇਰਾ ਛੋਟਾ ਵੀਰ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਦੀ ਕਬੱਡੀ ਪੈ ਗਈ ਆ। ਇਹ ਆ Bent kaur, ਲੈਂਡਮਾਰਕ ਕਬੱਡੀ ਕਲੱਬ। ਲਓ ਮਹਿਣਾ ਮੇਰੇ ਵੀਰੋ, ਜ਼ਿਲ੍ਹੇ ਮੋਗੇ ਦੀ ਟੀਮ ਆ। ਉਧਰ ਭੁਲੱਥ ਦੇ ਕਬੱਡੀ ਕੱਪ ਤੇ ਜਿਹੜਾ ਲੜਕੀਆਂ ਦੀ ਕਬੱਡੀ।
ਹਨੇਰਾ ਹੋਣ ਵਾਲਾ ਹੈ। ਅਗਲੀ ਰੇਡ ਤੇ ਗੱਲ ਰੰਧਾਵਾ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਅਮਨ, ਆਓ ਸਾਹਮਣੇ ਦੇਖਾਂਗੇ, ਇਧਰਲੀ ਸਾਈਡ ਚਾਰ ਆ। ਆਓ ਦੇਖਾਂਗੇ ਨਜਮਾ ਏ, ਇਧਰਲੀ ਸਾਈਡ ਹੋਇਆ ਮੁਕਾਬਲਾ ਖੇਡ ਦੇ ਮੈਦਾਨ 'ਚ। ਨਵੀਂ ਖਿਡਾਰਨ ਆ ਜਗਤਪੁਰ ਦੀ ਟੀਮ ਵੱਲੋਂ, ਨਵੀਂ ਕੋਸ਼ਿਸ਼ ਕਰਦੀ ਪਰ ਬੇਅੰਤ ਕੌਰ ਨੰਬਰ ਮਹਿਣੇ ਦੀ ਟੀਮ ਲਈ ਜੋੜਦੀ ਹੋਈ। ਨਵੀਂ ਹਲਕੀ ਜਿਹੀ ਸੱਟ ਮਹਿਸੂਸ ਕਰਦੀ ਹੋਈ। ਮਾਲਕ ਮਿਹਰ ਕਰੇ, ਕਿਸੇ ਵੀ ਖਿਡਾਰਨ ਦੇ, ਕਿਸੇ ਵੀ ਖਿਡਾਰੀ ਦੇ ਜਿਹੜੀ ਆ ਸੱਟ ਚੋਟ ਨਾ ਲੱਗੇ। ਅਗਲਾ ਮੈਚ ਘੁੰਮਣ ਸਾਹਿਬ, ਲਿਸਟ ਤੁਹਾਡੇ ਕੋਲ ਆ, ਆਪਾਂ ਜ਼ਰੂਰ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ।
ਹਾਂਜੀ, ਦੋਨੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਹੈ।
ਦੇ ਵਿੱਚ ਜਿਹੜੀ ਟੀਮ ਆ, ਉਹ ਜਗਤਪੁਰ ਦੀ ਟੀਮ ਆ ਤੇ ਦੂਸਰੇ ਪਾਸੇ ਟੀਮ ਜਿਹੜੀ ਆ ਲੈਂਡਮਾਰਕ ਕਬੱਡੀ ਕਲੱਬ ਮਹਿਣਾ ਮੋਗੇ ਜ਼ਿਲ੍ਹੇ ਦੀ। ਲਓ ਸਾਹਮਣੇ ਦੇਖਾਂਗੇ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਈ ਆ। ਇਹ ਆ ਬੇਅੰਤ ਮਹਿਣੇ ਵਾਲੀ, ਆਓ ਮਿਆਣੇ ਵਾਲੀ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਇਧਰਲੀ ਸਾਈਡ ਨਜਮਾ ਏ। ਆਓ ਦੇਖਾਂਗੇ ਮੇਰੇ ਵੀਰੋ, ਨਵੀਂ ਸ਼ਕੀਨਾ ਤੇ ਨਾਲ ਤਾਰਾ ਵਰਗੀਆਂ ਚਾਰ ਖਿਡਾਰਨਾਂ ਏ। ਇਧਰਲੀ ਸਾਈਡ ਮੈਚ ਬੜਾ ਹੀ ਵਧੀਆ ਸ਼ੁਰੂਆਤ ਹੋਈ ਆ, ਹਾਲੇ ਮੈਚ ਦੀ ਸ਼ੁਰੂਆਤ ਹੋਈ ਆ। ਲਓ ਸਾਹਮਣੇ ਕੋਸ਼ਿਸ਼ ਕੀਤੀ ਨਜਮਾ ਨੇ, ਪਰ ਬੇਅੰਤ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦੀ ਹੋਈ।
ਬਹੁਤ ਸੋਹਣੇ ਪੁਆਇੰਟ ਦਾ ਜਿਹੜਾ ਉਹ ਵਾਧਾ ਕਰ ਲਿਆ ਹੈ। ਅਗਲੀ ਕਬੱਡੀ ਫੇਰ ਦੇਖਦੇ ਆ, ਹਲਕੇ ਹਲਕੇ ਕਦਮ ਹੈ, ਚਾਰ ਤਿਆਰ ਹੈ। ਕੌਣ ਕਿਹਦੇ ਨਾਲ ਕਿਹੋ ਜਿਹਾ ਮੁਕਾਬਲਾ ਹੈ, ਸਾਡੀ ਇਹ ਧੀ ਰਾਣੀ ਕਰਦੀ ਹੈ, ਬਾਤ ਵਕਤ ਦੀ ਹੈ, ਉੜਦੇ ਪੰਛੀ ਵੀ ਦੇਖਦੇ ਹੋਏ, ਪਰ ਆਹ ਜਿਹੜਾ ਪੁਆਇੰਟ ਹੈ ਇਹ ਬਹੁਤ ਹੀ ਵਧੀਆ ਹੈ। ਲੈਂਡਮਾਰਕ ਕਬੱਡੀ ਕਲੱਬ ਦੇ ਹਿੱਸੇ ਦੇ ਵਿੱਚ 1 ਨੰਬਰ ਦਾ ਵਾਧਾ ਹੋ ਚੁੱਕਾ ਹੈ।
ਵਧੀਆ ਮੈਚ ਚੱਲ ਰਿਹਾ। ਲਓ ਐਨ ਮੇਰੇ ਵੀਰੋ, ਦਰਸ਼ਕ ਵੀ ਦੇਖ ਲਓ, ਦਰਸ਼ਕਾਂ 'ਚ ਵੀ ਹੁੱਲੇ ਹੁਲਾਰੇ ਆ। ਇਹ ਸੋਚ ਆ ਸਾਡੇ ਪ੍ਰਬੰਧਕਾਂ ਦੀ ਕਿ ਆਪਾਂ ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਉਣਾ ਏ, ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਵਾਂਗੇ। ਲਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ, ਨੰਬਰ ਮਹਿਣੇ ਦੀ ਟੀਮ ਦਾ ਹੋ ਗਿਆ।
ਔਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਟੀਮ ਜਿਹੜੀ ਮਲੇਸ਼ੀਆ ਦੇ ਵਿੱਚ ਬਹੁਤ ਵਧੀਆ ਖੇਡੀ ਹੈ ਔਰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਬਹੁਤ ਹੀ ਸੋਹਣਾ ਹੈ ਇਸ ਟੀਮ ਦਾ ਜਿਹੜਾ ਹੈ ਔਰ ਕਹਿੰਦੇ ਕਿ ਪ੍ਰਦਰਸ਼ਨ ਹੈ। ਅਗਲੀ ਰੇਡ ਤੇ ਗੱਲ ਮੇਰਾ ਛੋਟਾ ਵੀਰ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਦੀ ਕਬੱਡੀ ਪੈ ਗਈ ਆ। ਇਹ ਆ Bent kaur, ਲੈਂਡਮਾਰਕ ਕਬੱਡੀ ਕਲੱਬ। ਲਓ ਮਹਿਣਾ ਮੇਰੇ ਵੀਰੋ ਜ਼ਿਲ੍ਹੇ ਮੋਗੇ ਦੀ ਟੀਮ ਆ। ਉਧਰ ਭੁਲੱਥ ਦੇ ਕਬੱਡੀ ਕੱਪ ਤੇ ਜਿਹੜਾ ਲੜਕੀਆਂ ਦੀ ਕਬੱਡੀ।
ਹਨੇਰਾ ਹੋਣ ਵਾਲਾ ਹੈ। ਅਗਲੀ ਰੇਡ ਤੇ ਗੱਲ ਰੰਧਾਵਾ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਅਮਨ, ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਚਾਰ ਆ। ਆਓ ਦੇਖਾਂਗੇ ਨਜਮਾ ਏ, ਇਧਰਲੀ ਸਾਈਡ ਹੋਇਆ ਮੁਕਾਬਲਾ। ਖੇਡ ਦੇ ਮੈਦਾਨ 'ਚ ਨਵੀਂ ਖਿਡਾਰਨ ਆ ਜਗਤਪੁਰ ਦੀ ਟੀਮ ਵੱਲੋਂ, ਨਵੀਂ ਕੋਸ਼ਿਸ਼ ਕਰਦੀ ਪਰ ਬੇਅੰਤ ਕੌਰ ਨੰਬਰ ਮਹਿਣੇ ਦੀ ਟੀਮ ਲਈ ਜੋੜਦੀ ਹੋਈ। ਨਵੀਂ ਹਲਕੀ ਜਿਹੀ ਸੱਟ ਮਹਿਸੂਸ ਕਰਦੀ ਹੋਈ। ਮਾਲਕ ਮਿਹਰ ਕਰੇ, ਕਿਸੇ ਵੀ ਖਿਡਾਰਨ ਦੇ, ਕਿਸੇ ਵੀ ਖਿਡਾਰੀ ਦੇ ਜਿਹੜੀ ਆ ਸੱਟ ਚੋਟ ਨਾ ਲੱਗੇ। ਅਗਲਾ ਮੈਚ ਘੁੰਮਣ ਸਾਹਿਬ, ਲਿਸਟ ਤੁਹਾਡੇ ਕੋਲ ਆ, ਆਪਾਂ ਜ਼ਰੂਰ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ।
ਹਾਂਜੀ, ਦੋਨੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਹੈ।
ਦੇ ਵਿੱਚ ਜਿਹੜੀ ਟੀਮ ਆ ਉਹ ਜਗਤਪੁਰ ਦੀ ਟੀਮ ਆ ਤੇ ਦੂਸਰੇ ਪਾਸੇ ਟੀਮ ਜਿਹੜੀ ਆ ਲੈਂਡਮਾਰਕ ਕਬੱਡੀ ਕਲੱਬ ਮਹਿਣਾ ਮੋਗੇ ਜ਼ਿਲ੍ਹੇ ਦੀ। ਲਓ ਸਾਹਮਣੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਈ ਆ। ਇਹ ਆ ਬੇਅੰਤ ਮਹਿਣੇ ਵਾਲੀ, ਆਓ ਮਿਆਣੇ ਵਾਲੀ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਇਧਰਲੀ ਸਾਈਡ ਨਜਮਾ ਏ। ਆਓ ਦੇਖਾਂਗੇ ਮੇਰੇ ਵੀਰੋ ਨਵੀਂ ਸ਼ਕੀਨਾ ਤੇ ਨਾਲ ਤਾਰਾ ਵਰਗੀਆਂ ਚਾਰ ਖਿਡਾਰਨਾਂ ਏ। ਇਧਰਲੀ ਸਾਈਡ ਮੈਚ ਬੜਾ ਹੀ ਵਧੀਆ ਸ਼ੁਰੂਆਤ ਹੋਈ ਆ, ਹਾਲੇ ਮੈਚ ਦੀ ਸ਼ੁਰੂਆਤ ਹੋਈ ਆ। ਲਓ ਸਾਹਮਣੇ ਕੋਸ਼ਿਸ਼ ਕੀਤੀ ਨਜਮਾ ਨੇ, ਪਰ ਬੇਅੰਤ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦੀ ਹੋਈ।
ਬਹੁਤ ਸੋਹਣੇ ਪੁਆਇੰਟ ਦਾ ਜਿਹੜਾ ਉਹ ਵਾਧਾ ਕਰ ਲਿਆ ਹੈ। ਅਗਲੀ ਕਬੱਡੀ ਫੇਰ ਦੇਖਦੇ ਆ, ਹਲਕੇ ਹਲਕੇ ਕਦਮ ਹੈ, ਚਾਰ ਤਿਆਰ ਹੈ। ਕੌਣ ਕਿਹਦੇ ਨਾਲ ਕਿਹੋ ਜਿਹਾ ਮੁਕਾਬਲਾ ਹੈ, ਸਾਡੀ ਇਹ ਧੀ ਰਾਣੀ ਕਰਦੀ ਹੈ, ਬਾਤ ਵਕਤ ਦੀ ਹੈ, ਉੜਦੇ ਪੰਛੀ ਵੀ ਦੇਖਦੇ ਹੋਏ, ਪਰ ਆਹ ਜਿਹੜਾ ਪੁਆਇੰਟ ਹੈ ਇਹ ਬਹੁਤ ਹੀ ਵਧੀਆ ਹੈ। ਲੈਂਡਮਾਰਕ ਕਬੱਡੀ ਕਲੱਬ ਦੇ ਹਿੱਸੇ ਦੇ ਵਿੱਚ 1 ਨੰਬਰ ਦਾ ਵਾਧਾ ਹੋ ਚੁੱਕਾ ਹੈ।
ਵਧੀਆ ਮੈਚ ਚੱਲ ਰਿਹਾ। ਲਓ ਐਨ ਮੇਰੇ ਵੀਰੋ ਦਰਸ਼ਕ ਵੀ ਦੇਖ ਲਓ, ਦਰਸ਼ਕਾਂ 'ਚ ਵੀ ਹੁੱਲੇ ਹੁਲਾਰੇ ਆ। ਇਹ ਸੋਚ ਆ ਸਾਡੇ ਪ੍ਰਬੰਧਕਾਂ ਦੀ ਕਿ ਆਪਾਂ ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਉਣਾ ਏ, ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਵਾਂਗੇ। ਲਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ, ਨੰਬਰ ਮਹਿਣੇ ਦੀ ਟੀਮ ਦਾ ਹੋ ਗਿਆ।
ਔਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਟੀਮ ਜਿਹੜੀ ਮਲੇਸ਼ੀਆ ਦੇ ਵਿੱਚ ਬਹੁਤ ਵਧੀਆ ਖੇਡੀ ਹੈ ਔਰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਬਹੁਤ ਹੀ ਸੋਹਣਾ ਹੈ ਇਸ ਟੀਮ ਦਾ ਜਿਹੜਾ ਹੈ ਔਰ ਕਹਿੰਦੇ ਕਿ ਪ੍ਰਦਰਸ਼ਨ ਹੈ। ਅਗਲੀ ਰੇਡ ਤੇ ਗੱਲ ਮੇਰਾ ਛੋਟਾ ਵੀਰ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਦੀ ਕਬੱਡੀ ਪੈ ਗਈ ਆ। ਇਹ ਆ Bent kaur, landmark kabaddi club. ਲਓ ਮਹਿਣਾ ਮੇਰੇ ਵੀਰੋ ਜ਼ਿਲ੍ਹੇ ਮੋਗੇ ਦੀ ਟੀਮ ਆ। ਉਧਰ ਭੁਲੱਥ ਦੇ ਕਬੱਡੀ ਕੱਪ ਤੇ ਜਿਹੜਾ ਲੜਕੀਆਂ ਦੀ ਕਬੱਡੀ।
ਹਨੇਰਾ ਹੋਣ ਵਾਲਾ ਹੈ, ਅਗਲੀ ਰੇਡ ਤੇ ਗੱਲ ਰੰਧਾਵਾ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਅਮਨ, ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਚਾਰ ਆ। ਆਓ ਦੇਖਾਂਗੇ ਨਜਮਾ ਏ, ਇਧਰਲੀ ਸਾਈਡ ਹੋਇਆ ਮੁਕਾਬਲਾ ਖੇਡ ਦੇ ਮੈਦਾਨ 'ਚ। ਨਵੀਂ ਖਿਡਾਰਨ ਆ ਜਗਤਪੁਰ ਦੀ ਟੀਮ ਵੱਲੋਂ, ਨਵੀਂ ਕੋਸ਼ਿਸ਼ ਕਰਦੀ ਪਰ ਬੇਅੰਤ ਕੌਰ ਨੰਬਰ ਮਹਿਣੇ ਦੀ ਟੀਮ ਲਈ ਜੋੜਦੀ ਹੋਈ। ਨਵੀਂ ਹਲਕੀ ਜਿਹੀ ਸੱਟ ਮਹਿਸੂਸ ਕਰਦੀ ਹੋਈ। ਮਾਲਕ ਮਿਹਰ ਕਰੇ, ਕਿਸੇ ਵੀ ਖਿਡਾਰਨ ਦੇ, ਕਿਸੇ ਵੀ ਖਿਡਾਰੀ ਦੇ ਜਿਹੜੀ ਆ ਸੱਟ ਚੋਟ ਨਾ ਲੱਗੇ। ਅਗਲਾ ਮੈਚ ਘੁੰਮਣ ਸਾਹਿਬ ਲਿਸਟ ਤੁਹਾਡੇ ਕੋਲ ਆ, ਆਪਾਂ ਜ਼ਰੂਰ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ।
ਹਾਂਜੀ, ਦੋਨੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਹੈ।
ਦੇ ਵਿੱਚ ਜਿਹੜੀ ਟੀਮ ਆ ਉਹ ਜਗਤਪੁਰ ਦੀ ਟੀਮ ਆ ਤੇ ਦੂਸਰੇ ਪਾਸੇ ਟੀਮ ਜਿਹੜੀ ਆ ਲੈਂਡਮਾਰਕ ਕਬੱਡੀ ਕਲੱਬ ਮਹਿਣਾ ਮੋਗੇ ਜ਼ਿਲ੍ਹੇ ਦੀ। ਲਓ ਸਾਹਮਣੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਈ ਆ। ਇਹ ਆ ਬੇਅੰਤ ਮਹਿਣੇ ਵਾਲੀ, ਆਓ ਮਿਆਣੇ ਵਾਲੀ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਇਧਰਲੀ ਸਾਈਡ ਨਜਮਾ ਏ। ਆਓ ਦੇਖਾਂਗੇ ਮੇਰੇ ਵੀਰੋ ਨਵੀਂ ਸ਼ਕੀਨਾ ਤੇ ਨਾਲ ਤਾਰਾ ਵਰਗੀਆਂ ਚਾਰ ਖਿਡਾਰਨਾਂ ਏ। ਇਧਰਲੀ ਸਾਈਡ ਮੈਚ ਬੜਾ ਹੀ ਵਧੀਆ ਸ਼ੁਰੂਆਤ ਹੋਈ ਆ, ਹਾਲੇ ਮੈਚ ਦੀ ਸ਼ੁਰੂਆਤ ਹੋਈ ਆ। ਲਓ ਸਾਹਮਣੇ ਕੋਸ਼ਿਸ਼ ਕੀਤੀ ਨਜਮਾ ਨੇ ਪਰ ਬੇਅੰਤ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦੀ ਹੋਈ।
ਬਹੁਤ ਸੋਹਣੇ ਪੁਆਇੰਟ ਦਾ ਜਿਹੜਾ ਉਹ ਵਾਧਾ ਕਰ ਲਿਆ ਹੈ। ਅਗਲੀ ਕਬੱਡੀ ਫੇਰ ਦੇਖਦੇ ਆ, ਹਲਕੇ ਹਲਕੇ ਕਦਮ ਹੈ, ਚਾਰ ਤਿਆਰ ਹੈ। ਕੌਣ ਕਿਹਦੇ ਨਾਲ ਕਿਹੋ ਜਿਹਾ ਮੁਕਾਬਲਾ ਹੈ, ਸਾਡੀ ਇਹ ਧੀ ਰਾਣੀ ਕਰਦੀ ਹੈ, ਬਾਤ ਵਕਤ ਦੀ ਹੈ, ਉੜਦੇ ਪੰਛੀ ਵੀ ਦੇਖਦੇ ਹੋਏ, ਪਰ ਆਹ ਜਿਹੜਾ ਪੁਆਇੰਟ ਹੈ ਇਹ ਬਹੁਤ ਹੀ ਵਧੀਆ ਹੈ। ਲੈਂਡਮਾਰਕ ਕਬੱਡੀ ਕਲੱਬ ਦੇ ਹਿੱਸੇ ਦੇ ਵਿੱਚ ਇੱਕ ਨੰਬਰ ਦਾ ਵਾਧਾ ਹੋ ਚੁੱਕਾ ਹੈ। ਆ
ਵਧੀਆ ਮੈਚ ਚੱਲ ਰਿਹਾ। ਲਓ ਐਨ ਮੇਰੇ ਵੀਰੋ ਦਰਸ਼ਕ ਵੀ ਦੇਖ ਲਓ, ਦਰਸ਼ਕਾਂ 'ਚ ਵੀ ਹੁੱਲੇ ਹੁਲਾਰੇ ਆ। ਇਹ ਸੋਚ ਆ ਸਾਡੇ ਪ੍ਰਬੰਧਕਾਂ ਦੀ ਕਿ ਆਪਾਂ ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਉਣਾ ਏ, ਲੜਕੀਆਂ ਦੀ ਕਬੱਡੀ ਦਾ ਮੈਚ ਕਰਵਾਵਾਂਗੇ। ਲਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਨੰਬਰ ਮਹਿਣੇ ਦੀ ਟੀਮ ਦਾ ਹੋ ਗਿਆ।
ਔਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਟੀਮ ਜਿਹੜੀ ਮਲੇਸ਼ੀਆ ਦੇ ਵਿੱਚ ਬਹੁਤ ਵਧੀਆ ਖੇਡੀ ਹੈ ਔਰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਬਹੁਤ ਹੀ ਸੋਹਣਾ ਹੈ ਇਸ ਟੀਮ ਦਾ ਜਿਹੜਾ ਹੈ ਔਰ ਕਹਿੰਦੇ ਕਿ ਪ੍ਰਦਰਸ਼ਨ ਹੈ। ਅਗਲੀ ਰੇਡ ਤੇ ਗੱਲ ਮੇਰਾ ਛੋਟਾ ਵੀਰ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਦੀ ਕਬੱਡੀ ਪੈ ਗਈ ਆ। ਇਹ ਆ Bent kaur, landmark kabaddi club. ਲਓ ਮਹਿਣਾ ਮੇਰੇ ਵੀਰੋ ਜ਼ਿਲ੍ਹੇ ਮੋਗੇ ਦੀ ਟੀਮ ਆ। ਉਧਰ ਭੁਲੱਥ ਦੇ ਕਬੱਡੀ ਕੱਪ ਤੇ ਜਿਹੜਾ ਲੜਕੀਆਂ ਦੀ ਕਬੱਡੀ।
ਹਨੇਰਾ ਹੋਣ ਵਾਲਾ ਹੈ, ਅਗਲੀ ਰੇਡ ਤੇ ਗੱਲ ਰੰਧਾਵਾ ਕਰਦਾ।
ਲਓ ਸਾਹਮਣੇ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਅਮਨ, ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਚਾਰ ਆ। ਆਓ ਦੇਖਾਂਗੇ ਨਜਮਾ ਏ, ਇਧਰਲੀ ਸਾਈਡ ਹੋਇਆ ਮੁਕਾਬਲਾ ਖੇਡ ਦੇ ਮੈਦਾਨ 'ਚ। ਨਵੀਂ ਖਿਡਾਰਨ ਆ ਜਗਤਪੁਰ ਦੀ ਟੀਮ ਵੱਲੋਂ, ਨਵੀਂ ਕੋਸ਼ਿਸ਼ ਕਰਦੀ ਪਰ ਬੇਅੰਤ ਕੌਰ ਨੰਬਰ ਮਹਿਣੇ ਦੀ ਟੀਮ ਲਈ ਜੋੜਦੀ ਹੋਈ। ਨਵੀਂ ਹਲਕੀ ਜਿਹੀ ਸੱਟ ਮਹਿਸੂਸ ਕਰਦੀ ਹੋਈ। ਮਾਲਕ ਮਿਹਰ ਕਰੇ, ਕਿਸੇ ਵੀ ਖਿਡਾਰਨ ਦੇ, ਕਿਸੇ ਵੀ ਖਿਡਾਰੀ ਦੇ ਜਿਹੜੀ ਆ ਸੱਟ ਚੋਟ ਨਾ ਲੱਗੇ।
ਅਗਲਾ ਮੈਚ ਘੁੰਮਣ ਸਾਹਿਬ, ਲਿਸਟ ਤੁਹਾਡੇ ਕੋਲ ਆ, ਆਪਾਂ ਜ਼ਰੂਰ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ।
ਹਾਂਜੀ, ਦੋਨੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਹੈ।
ਦੇ ਵਿੱਚ ਜਿਹੜੀ ਟੀਮ ਆ ਉਹ ਜਗਤਪੁਰ ਦੀ ਟੀਮ ਆ ਤੇ ਦੂਸਰੇ ਪਾਸੇ ਟੀਮ ਜਿਹੜੀ ਆ ਲੈਂਡਮਾਰਕ ਕਬੱਡੀ ਕਲੱਬ ਮਹਿਣਾ ਮੋਗੇ ਜ਼ਿਲ੍ਹੇ ਦੀ। ਲਓ ਸਾਹਮਣੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਈ ਆ। ਇਹ ਆ ਬੇਅੰਤ ਮਹਿਣੇ ਵਾਲੀ, ਆਓ ਮਿਆਣੇ ਵਾਲੀ ਬੇਅੰਤ ਕੌਰ ਨੇ ਕਬੱਡੀ ਪਾ ਦਿੱਤੀ ਆ। ਇਧਰਲੀ ਸਾਈਡ ਨਜਮਾ ਏ। ਆਓ ਦੇਖਾਂਗੇ ਮੇਰੇ ਵੀਰੋ ਨਵੀਂ ਸ਼ਕੀਨਾ ਤੇ ਨਾਲ ਤਾਰਾ ਵਰਗੀਆਂ ਚਾਰ ਖਿਡਾਰਨਾਂ ਏ। ਇਧਰਲੀ ਸਾਈਡ ਮੈਚ ਬੜਾ ਹੀ ਵਧੀਆ ਸ਼ੁਰੂਆਤ ਹੋਈ ਆ, ਹਾਲੇ ਮੈਚ ਦੀ ਸ਼ੁਰੂਆਤ ਹੋਈ ਆ। ਲਓ ਸਾਹਮਣੇ ਕੋਸ਼ਿਸ਼ ਕੀਤੀ ਨਜਮਾ ਨੇ, ਪਰ ਬੇਅੰਤ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦੀ ਹੋਈ।